ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਠੀਕ ਠਾਕ ਆ। ਤੇ ਮੇਰਾ ਮੁੰਡਾ ਦੇਖ ਲਓ ਐਕਸ਼ਨ ਕਰ ਰਿਹਾ ਜਿਵੇਂ ਉਹ ਖਬਰਾਂ ਵਾਲੇ ਨਹੀਂ ਸੀ ਅੱਗੇ ਕਰਦੇ ਹੁੰਦੇ।
ਉਹਦੇ 'ਚ ਇੱਕ ਗਲਿਆ ਨਿੰਬੂ ਪਿਆ।
ਕੋਈ ਨਹੀਂ ਗਲਿਆ ਹੋਇਆ ਹੈਗਾ।
ਉਹ ਪਿਆ ਨਿੱਕੂ ਜਿਹਾ।
ਆਹ ਦੇ ਦੇ ਤੇ ਬਾਅਦ ਚ ਦੇਖਾਂਗੇ, ਗਲਿਆ ਹੋਇਆ ਕੋਈ ਨਹੀਂ ਹੈਗਾ।
ਇੱਧਰ ਇੱਧਰ ਉਰਲੇ ਪਾਸੇ।
ਇਹਨੇ ਕ- ਵੈਸੇ ਵੀ ਇਹਨੇ ਗਲਣਾ ਹੀ ਆ, ਉਸ ਤਾਂ ਕੁਛ ਛੇਤੀ ਬਣੂਗਾ।
ਉਹੀ ਲੱਗਦਾ ਗਲਣਾ ਹੀ ਹੈ ਇਹਨੇ। ਹਾਂ, ਜਿੰਨਾ ਛੇਤੀ ਗਲੂਗਾ।
ਉਹਨਾਂ ਦੀ ਨਿਸ਼ਾਨੀ ਰੱਖਾਂਗੇ ਆਪਾਂ।
ਫੇਰ ਕੀ ਕਹਿੰਦੇ ਜਿਹੜੇ ਖੇਤ 'ਚ ਪਏ ਸੀ ਉਹਨਾਂ 'ਚ ਹੀ ਪਾਇਆ ਹੋਣਾ ਸੀਗਾ ਮਿੱਠਾ।
ਤੇ ਆਪਾਂ ਜੀ ਪਾਉਣਾ ਨਿੰਬੂਆਂ ਦਾ ਅਚਾਰ। ਪਿਛਲੀ ਵਾਰੀ ਆਪਾਂ ਨੂੰ ਕਿਸੇ ਨੇ ਨਿੰਬੂ ਭੇਜੇ ਸੀਗੇ, ਮੈਂ ਉਸ ਦਿਨ ਜਾਣਾ ਸੀਗਾ, ਮੈਂ ਫਟਾਫਟ ਕੱਟ ਕੇ ਪਾ ਗਈ। ਉਹਨਾਂ ਦੇ ਵਿੱਚ ਰਸ ਇੰਨਾ ਜ਼ਿਆਦਾ ਸੀਗਾ, ਇਹਨਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਰਸ ਆ।
ਇਹ ਤਾਂ ਆਪਾਂ ਪਿੱਛੇ ਜਿਹੜਾ ਛੋਟਾ ਜਿਹਾ ਨਿੰਬੂ ਲੱਗਿਆ ਹੋਇਆ ਉਹ ਵੀ ਤੋੜ ਜਾਂਦੇ ਆ
ਹਾਂ ਹਾਂ, ਉਹ ਤੋਂ ਤੋੜੇ ਨੇ ਸਾਰੇ, ਹੁਣ ਤੋੜ ਕੇ ਲਿਆਂਦੇ ਨੇ ਕਾਫੀ ਸਾਰੇ। ਤੇ ਅਚਾਰ ਪਾਉਣਾ ਆਪਾਂ ਨੇ ਖੱਟਾ, ਖੱਟੇ ਹੁੰਦੇ ਨੇ, ਵਿੱਚ ਪਾ ਦੇਣਾ ਮਿੱਠਾ, ਬਣ ਗਿਆ ਖੱਟਾ ਮਿੱਠਾ। ਇਹ ਆਪਾਂ ਨੇ ਨਿੰਬੂ ਸਾਰੇ ਐਦਾਂ ਲਾਏ ਨੇ ਮਸਾਲਾ ਭਰਨ ਲਈ, ਥੋੜਾ ਥੋੜਾ ਵਿੱਚੋਂ ਇਹਨਾਂ ਦਾ ਆਪਾਂ ਨੇ ਰਸ ਕੱਢਤਾ। ਤੇ ਕਿਉਂਕਿ ਇਹ ਕੱਟਣ ਦਾ ਮੇਨ ਮਕਸਦ ਮੇਰਾ ਆ ਵੀ ਸੀਗਾ, ਮੇਰੇ ਨਾਲ ਇਹ ਬੀਤੀ ਹੋਈ ਹੈ। ਇੱਕ ਵਾਰੀ ਮੈਂ ਨਿੰਬੂ ਦੇ ਅਚਾਰ ਨਾਲ ਰੋਟੀ ਖਾਣ ਲੱਗੀ, ਮੇਰੀ ਥੋੜੀ ਜਿਹੀ ਜਾੜ ਵਿੱਚੋਂ ਕਰੈਕ ਸੀਗੀ, ਉਹਦੇ ਵਿੱਚ ਨਿੰਬੂ ਦਾ ਬੀਜ ਫਸ ਗਿਆ ਤੇ ਚੀਕਾਂ ਹੀ ਕਢਾਤੀਆਂ ਜਾੜ ਨੇ। ਤੇ ਫਿਰ ਫਟਾਫਟ ਮੈਂ ਡਾਕਟਰ ਨੂੰ ਫੋਨ ਕੀਤਾ, ਸਾਡੇ ਪਿੰਡ ਦੇ ਗਲੀ ਦੇ ਡਾਕਟਰ ਸੀਗੇ, ਰਵੀ ਡਾਕਟਰ। ਤੇ ਫਿਰ ਉਹਨਾਂ ਦੀ ਮੰਮੀ ਨੇ ਫੋਨ ਕੀਤਾ, ਫਿਰ ਮੈਂ ਉੱਥੇ ਗਈ। ਉਦੋਂ ਦਾ ਮੈਨੂੰ ਬਹੁਤ ਡਰ ਲੱਗਦਾ।
ਹਾਂ।
ਹੂੰ
ਇਹੋ ਜਿਹਾ ਤੁਸੀਂ ਕਿਹੜੇ ਤਰੀਕੇ ਅਚਾਰ ਖਾਧਾ ਵੀ ਵੀ ਖਾ
ਨਹੀਂ,
ਪਤਾ ਕੀ ਆ,
ਗਏ।
ਬੀ ਫਸ ਗਿਆ।
ਦੀਵਾਲੀ ਦੀ ਸਫਾਈ ਕਰਦੇ ਸੀ, ਜਿਵੇਂ ਦੁਪਹਿਰ ਤੋਂ ਬਾਅਦ ਢਾਈ ਕੁ ਵਜੇ ਨੀ ਚਾਹ ਨਾਲ ਰੋਟੀ ਖਾਂਦੇ, ਮੈਂ ਤੇ ਰੂਪੀ ਸੀਗੀਆਂ, ਚਾਚੀ ਦਾ ਉਦੋਂ ਵਿਆਹ ਨਹੀਂ ਸੀ ਹੋਇਆ ਹਲੇ ਚਾਚੇ ਦਾ।
ਹਾਂਜੀ।
ਤੇ ਮੈਂ ਕਿਹਾ ਲੈ ਜਾ ਰੋਟੀ ਖਾ ਲਈਏ, ਇੱਕ ਇੱਕ ਦੋ ਦੋ ਪਰੌਂਠੇ ਬਣਾ ਲਏ, ਅਚਾਰ ਧਰਿਆ, ਉਹਦੇ ਨਾਲ ਗੱਲਾਂ ਕਰਦੀ ਕਰਦੀ ਨੂੰ ਵਿੱਚ ਚਲੇ ਗਿਆ ਬੀਜ ਬੁਰਕੀ ਦੇ, ਉਹ ਉੱਪਰ ਵੱਜਿਆ ਜਾ ਕੇ, ਓ ਹੋ ਹੋ ਹੋ, ਤੜਫਾ ਹੀ ਦਿੱਤਾ ਸੀ, ਕਿਧਰੇ ਸਫਾਈ ਕਿਧਰੇ ਕੁਛ।
ਉਹ ਨਹੀਂ ਤਾਂ ਆਪਾਂ ਲਾ ਕੇ ਜੇ ਖਾਂਦੇ ਹੁੰਦੇ ਆ ਨਾ।
ਇਸ ਕਰਕੇ ਕਿਉਂਕਿ ਜ਼ਿਆਦਾ ਘੇਪਾ ਜਿਹਾ ਵੀ ਨਹੀਂ ਬਣੂਗਾ ਨਾ, ਤੇ ਕਿਉਂਕਿ ਇਹਨਾਂ ਵਿੱਚ ਰਸ ਜ਼ਿਆਦੇ ਆ, ਤੇ ਨਾਲੇ ਜਿਹੜਾ ਆਪਾਂ ਨੇ ਮਸਾਲਾ ਪਾਉਣਾ ਉਹ ਜ਼ਿਆਦਾ ਭਰ ਜੂਗਾ।
ਕਿਵੇਂ ਦੇਖ ਲਾ। ਹੂੰ।
ਇਹਦਾ ਕੋਈ ਉਹ ਨਹੀਂ ਹੈਗਾ, ਇਹਨੂੰ ਕਿਹੜਾ ਕੁਛ ਕਰਨਾ, ਜਿੱਥੇ ਮਰਜ਼ੀ ਬੈਠ ਕੇ ਬਣਾ ਦਿਓ ਅਚਾਰ ਨੂੰ।
ਇਹ ਮਿੱਠਾ ਅਚਾਰ ਬਣਾਉਣਾ ਜੀ।
ਹਾਂ, ਖੱਟਾ ਐਂਡ ਮਿੱਠਾ ਤੇ ਮਸਾਲਿਆਂ ਵਾਲਾ ਕਿਹਾ ਉਹਨਾਂ ਨੇ ਵੀਰ ਜੀ ਨੇ। ਕਿਸੇ ਦੇ ਘਰੇ ਖਾ ਕੇ ਆਏ ਹੋਣਗੇ, ਕਹਿੰਦੇ ਉਹ ਜਿਹਾ ਬਣਾ ਕੇ ਦਿਓ। ਮੈਂ ਕਿਹਾ ਵੀਰ ਜੀ ਮੈਂ ਤਾਂ ਖਾਧਾ ਨਹੀਂ ਹੈਗਾ, ਮੈਂ ਜਿਹਾ ਜਿਹਾ ਬਣਾਉਣਾ ਆਉਂਦਾ ਮੈਂ ਉਹ ਜਿਹਾ ਬਣਾ ਦੇਣਾ।
ਉਹ ਅਸਲ 'ਚ ਨਾ ਬਹੁਤ ਜ਼ਿਆਦਾ ਮਸਾਲੇ ਪਾਏ ਹੁੰਦੇ ਨੇ ਲੋਕਾਂ ਦੇ।
ਹਾਂ,
ਉਹ ਵੀਡੀਓ ਸੀਗੀ, ਕਿਸੇ ਨੇ ਕਿਹਾ ਸੀ ਵੀ ਜਿਵੇਂ ਅੰਗਰੇਜ਼ੀ ਦੇ ਕੋਲ ਕਈ ਸ਼ਬਦ ਨਹੀਂ ਹੈਗੇ, ਜਿਵੇਂ ਉਹ ਕਹਿੰਦਾ ਵੀ ਪਿੱਕਲ ਸ਼ਬਦ ਆ, ਅਚਾਰ ਨੂੰ ਆਪਾਂ ਪਿੱਕਲ ਕਹਿ ਦਿੰਦੇ ਹਾਂ, ਪਰ ਗੋਰਿਆਂ ਦਾ ਪਿੱਕਲ ਤਾਂ ਬਹੁਤ ਸਿੰਪਲ ਹੁੰਦਾ। ਉਹ ਤਾਂ ਜਿਵੇਂ ਖੀਰੇ ਕੱਟ ਕੇ ਉਹ 'ਚ ਪਾਤੇ, ਸਿਰਕੇ 'ਚ ਪਾਤੇ ਨਾ, ਜੇ ਸਿੱਧਾ ਸਿੱਟਦੇ ਆ, ਜਾਂ ਪਾਣੀ ਉਬਾਲ ਕੇ ਉਹਦੇ ਵਿੱਚ ਨੂਣ ਪਾ ਕੇ ਸਾਰਾ ਕੁਝ ਪਾਤਾ, ਫਰਮੈਂਟ ਕਰਤਾ ਉੱਦਾਂ। ਉਹ ਕਹਿੰਦਾ ਸਾਡਾ ਅਚਾਰ ਥੋੜ੍ਹੀ ਇਹ, ਕਹਿੰਦਾ ਸਾਡੇ ਅਚਾਰ ਤਾਂ ਕਿੰਨਾ ਕੁਝ ਪਾਉਂਦੇ ਹਾਂ ਅਸੀਂ, ਉਹਨੂੰ ਅਲੱਗ ਤਰੀਕੇ ਨਾਲ ਚੀਜ਼ਾਂ ਕਰਦੇ ਹਾਂ ਡਿਫਰੈਂਟ, ਹਰੇਕ ਅਚਾਰ ਡਿਫਰੈਂਟ ਤਰੀਕੇ ਨਾਲ ਪੈਂਦਾ, ਉਹਦੇ ਵਿੱਚ ਸਰ੍ਹੋਂ ਹੋ ਗਈ, ਇਹ ਉਹ, ਸਵਾਦ ਅਨੁਸਾਰ ਕਿੰਨੀਆਂ ਚੀਜ਼ਾਂ ਪਾ ਲੈਂਦੇ ਹਾਂ।
ਕਿਉਂਕਿ ਜਿੱਦਾਂ ਆਪਾਂ ਅਦਰਕ ਦਾ ਅਚਾਰ ਉਵੇਂ ਪਾਉਂਦੇ ਆ, ਪਹਿਲਾਂ ਨਿੰਬੂ ਦਾ ਅਚਾਰ ਸਾਰੇ ਲੋਕੀ ਐਵੇਂ ਪਾਉਂਦੇ ਹੁੰਦੇ ਸੀ, ਕੱਟਿਆ ਸਿਰਕੇ 'ਚ ਸਿੱਟਿਆ ਤੇ ਵਿੱਚ ਪਾਤਾ ਨਮਕ, ਥੋੜੀ ਜਿਹੀ ਪਾਤੀ ਹਲਦੀ ਕਲਰ ਲਈ, ਕੁਛ ਨਹੀਂ ਸੀ ਪਾਉਂਦੇ ਹੁੰਦੇ।
ਨਿੰਬੂ ਨੂੰ ਸਿਰਕੇ 'ਚ।
ਅਦਰਕ ਦੇ ਅਚਾਰ ਨੂੰ ਵੀ ਕੱਟ, ਹਾਂ ਪਹਿਲਾਂ ਨਹੀਂ ਸੀ ਪਾਉਂਦੇ ਹੁੰਦੇ, ਜਦੋਂ ਪੁਰਾਣੇ ਬਜ਼ੁਰਗ ਹੁੰਦੇ ਸੀ ਕੋਈ ਵੀ ਨਹੀਂ ਸੀ ਆਹ ਮਸਾਲੇ ਹੁਣ ਪਾਉਣ ਲੱਗੇ ਨੇ ਲੋਕ।
ਤੇ ਜਿਵੇਂ ਹੁਣ ਅਦਰਕ ਆ, ਉਹਨੂੰ ਵੀ ਸਿਰਕੇ 'ਚ ਸਿੱਟ ਦੇਣਾ ਉਹਦਾ, ਕਿ ਜਿਵੇਂ ਤੂੰ ਕਹਿਣਾ ਗਾਜਰ ਮੂਲੀ ਸ਼ਲਗਮ ਦਾ ਅਚਾਰ, ਉਹਨਾਂ ਨੂੰ ਥੋੜ੍ਹੇ ਥੋੜ੍ਹੇ ਧੁੱਪੇ ਸੁਕਾ ਲਓ।
ਆਪਾਂ
ਉਹ ਮਾਮੀ ਪਾਉਂਦੀ ਹੁੰਦੀ ਸੀ ਜਸਵੀਰ ਗਾਜਰਾਂ ਦਾ, ਉੱਥੇ ਬੜਾ ਖਾਧਾ ਆਪਾਂ ਨੇ।
ਬਹੁਤ ਜ਼ਿਆਦਾ ਸਵਾਦ ਲੱਗਦਾ ਵਾ। ਉੱਤੋਂ ਜੀ ਉਹ ਬਹੁਤ ਸਵਾਦ ਲੱਗਦਾ ਜੀ, ਕੱਚਾ ਹੀ ਤੁਸੀਂ ਸਿਰਕੇ ਸਿੱਟਿਆ ਹੋਵੇ, ਦੋ ਕੁ ਦਿਨਾਂ ਬਾਅਦ ਉਹਨੂੰ ਖਾ ਖਾਣਾ ਸ਼ੁਰੂ ਕਰ ਦਿਓ ਆਪਾਂ।
ਕੁਛ ਵੀ ਨਹੀਂ ਪਾਉਣਾ। ਹਾਂ, ਕੁਛ ਵੀ ਨਹੀਂ, ਜਦ ਹੀ ਬਣ ਜਾਂਦਾ ਉਹ। ਸਿਰਕੇ ਦੀ ਲੋੜ ਵੀ ਨਹੀਂ ਹੁੰਦੀ ਮੂਲੀਆਂ ਦੇ ਵਿੱਚ ਤਾਂ, ਕੱਲਾ ਤੁਸੀਂ ਨੂਣ ਪਾ ਕੇ ਧੁੱਪੇ ਰੱਖ ਦੋ, ਉਹਦੇ ਨਾਲ ਹੀ ਹੋ ਜਾਂਦਾ ਬਸ।
ਹਾਂ, ਸਿੰਪਲ ਰੱਖ ਦੋ। ਆਪਣਾ ਉੱਧਰ ਅੰਦਰ ਪਿਆ ਇੱਕ ਅਚਾਰ ਨਿੰਬੂ ਦਾ, ਉਹ ਪੂਰਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਓਲਡ ਵਾਈਨ ਹੈ ਨਾ ਜੀ, ਪੁਰਾਣੀ ਜਾਂ ਸ਼ਰਾਬ ਨੂੰ ਕਹਿੰਦੇ ਹੁੰਦੇ ਨੇ ਚੀਜ਼ਾਂ ਨੂੰ ਵੀ ਇਹਨਾਂ ਦੀ ਕੀਮਤ ਵੱਧ ਜਾਂਦੀ ਇੰਨੀ ਪੁਰਾਣੀ ਹੋਵੇ।
ਕਾਲਾ
ਘਿਓ ਨੂੰ ਵੀ ਕਹਿੰਦੇ ਹੁੰਦੇ ਨੇ ਜਿੰਨਾ ਪੁਰਾਣਾ ਹੋਵੇ ਅਸਲੀ ਸ਼ੁੱਧ ਘਿਓ ਹੁੰਦਾ ਜਿਹੜਾ। ਅਤੇ ਉੱਦਾਂ ਆਪਣਾ ਅਚਾਰ ਪਿਆ, ਇੰਨਾ ਪੁਰਾਣਾ ਤਾਂ ਹੈ ਨਹੀਂ, ਪਰ ਉਹ ਇੰਨਾ ਜ਼ਿਆਦਾ ਕਾਰ ਜਾਂ ਤੁਹਾਡੇ ਵਾਲਾ।
ਇਹ ਤੋਂ ਨਹੀਂ, ਜਿਹੜਾ ਮੇਰੇ ਕੋਲ ਬਹੁਤ ਪੁਰਾਣਾ। ਹਾਂ, ਉਹ ਮੋਟੇ ਨਿੰਬੂ ਨਹੀਂ ਸੀ ਗਲਗਲਾਂ ਵਰਗੇ, ਉਹ ਗਲਦੇ ਵੀ ਨਹੀਂ ਹੁਣ ਤੱਕ, ਉਵੇਂ ਹੀ ਪਿਆ।
ਹਾਂਜੀ।
ਪ੍ਰੀਤ ਨੇ ਖਾਧਾ ਸੀ, ਕਹਿੰਦਾ ਭੂਆ ਇਹ ਤਾਂ ਜਮੇ ਦਵਾਈ ਆ, ਇੰਨਾ ਕੁਛ ਪਾਇਆ ਹੋਇਆ ਵਿੱਚ।
ਉਹ ਜਿਹੜਾ ਉੱਧਰ ਪਿਆ ਉਹ ਮੈਂ ਪਾਇਆ ਸੀ, ਉਹ ਮੈਂ ਟੇਸਟ ਵੀ ਨਹੀਂ ਕਰਿਆ ਹਾਲੇ ਤੱਕ।
ਹਾਂ,
ਮਿੱਠਾ, ਉਹ ਮਿਠਾਸ ਵਾਲਾ ਵਾ।
ਹਾਂਜੀ।
ਉਹ ਮਿਠਾਸ ਵਾਲਾ, ਉਹ ਮੇ- ਉਹ ਦੂਆ ਮਸਾਲਿਆਂ ਵਾਲਾ, ਜਵੈਣ ਜੂਣ ਵਾਲਾ।
ਉਹ ਉਹ ਤਾਂ ਜਮਾਂ ਹੀ ਉਹ ਮਤਲਬ ਐਵੇਂ ਪਿਆ ਵਾ।
ਜਿਹੜਾ ਤੁਸੀਂ ਕਹਿੰਦੇ ਆ ਮੰਮੀ, ਉਹ ਮਸਾਲਿਆਂ ਵਾਲਾ, ਉਹਦੇ 'ਚ ਉਹ ਜਿਵੇਂ ਲੋਕਾਂ ਦੇ ਉਹ
ਹਾਂ,
ਉਹ ਤਾਂ ਮੈਨੂੰ ਲੱਗਦਾ
ਹੁੰਦੇ ਆ।
ਮੈਂ ਕਾਲਾ ਹੋਇਆ ਪਿਆ।
ਪ੍ਰੋਸੈਸ ਹੋ ਕੇ ਵੀ ਅਲਕੋਹਲ ਵੀ ਬਣ ਗਈ ਹੋਣੀ ਮੈਨੂੰ ਲੱਗਦਾ।
ਸਿਸ ਉਹ ਸਾਰੇ ਹੀ ਨਿੰਬੂ ਦੇ ਕਾਲੇ ਹੋ ਜਾਂਦੇ ਆ।
ਹਾਂ, ਉਹ ਗੱਲ ਕਰਦਾ ਵੀ ਇੰਨਾ ਘੈਂਟ ਹੋਇਆ ਪਿਆ।
ਨਿੰਬੂ ਵੈਸੇ ਵੀ ਕਾਲਾ ਹੀ ਹੋ ਜਾਂਦਾ ਪਿਆ ਪਿਆ।
ਇਹ ਕਾਲਾ ਹੋ ਗਈ ਵੱਧ ਸਵਾਦ ਲੱਗਦਾ।
ਹਾਂ,
ਪਰ ਚੀਜ਼ਾਂ ਇੰਨੀਆਂ ਖਾਣ ਨੂੰ ਹੁੰਦੀਆਂ ਨੇ ਵੀ ਰੋਟੀ ਨਾਲ ਅੱਗੇ ਹੁੰਦਾ ਸੀ ਵੀ ਇਕੱਲੇ ਅਚਾਰ ਨਾਲ ਖਾ ਲਈ, ਹੁਣ ਕੁਛ ਨਾ ਕੁਛ ਖਾਈ ਜਾਈਦਾ ਸਵੇਰੇ।
ਹੁਣ ਕੋਈ ਖਾਂਦਾ ਨਹੀਂ ਅਚਾਰ ਨਾਲ ਰੋਟੀ।
ਹਾਂ, ਸਵੇਰੇ ਮੱਕੀ ਵਾਲੀ ਰੋਟੀ ਨਾਲ ਅਚਾਰ ਵੀ ਵਧੀਆ ਲੱਗਦਾ, ਨਾਲ ਮਿਰਚਾਂ ਕੁੱਟੀਆਂ ਹੁੰਦੀਆਂ ਨੇ ਦਹੀਂ ਨਾਲ।
ਜੇ ਪਰੌਂਠੇ ਹੁੰਦੇ ਨੇ ਤਾਂ ਗੋਭੀ ਵਾਲੇ, ਮੂਲੀਆਂ ਵਾਲੇ, ਆਲੂ ਵਾਲੇ। ਜੇ ਸਿੰਪਲ ਪਰੌਂਠੇ ਹੋਣ, ਆਪ ਹੀ ਅਚਾਰ ਖਾਧਾ ਜਾਂਦਾ। ਹੁਣ ਆਪਾਂ ਕਰਕੇ ਤਿਆਰ, ਫਿਰ ਮਸਾਲਾ ਬਣਾਈਏ ਇਹਦਾ। ਆਪਾਂ ਨੇ ਜੀ ਨਿੰਬੂ ਦੀ ਸਾਰਿਆਂ ਦੀ ਕਟਿੰਗ ਕਰਕੇ ਰੱਖ ਲਈ ਸੀਗੀ। ਜਿੱਦਾਂ ਕਿ ਤੁਹਾਡੇ ਕੋਲ ਕਿਲੋ ਕੁ ਨਿੰਬੂ ਨੇ ਤਾਂ ਤੁਸੀਂ ਚਾਰ ਸੌ ਗ੍ਰਾਮ ਜਾਂ ਅੱਧਾ ਕਿਲੋ, ਤੁਹਾਡੇ ਆਪਣੇ ਅਕੋਰਡਿੰਗ ਆ ਮਿੱਠੇ ਦੀ, ਵੀ ਚਾਰ ਸੌ ਗ੍ਰਾਮ ਚੀਨੀ ਪਾ ਲਓ। ਤੇ ਬਾਕੀ ਆਪਾਂ ਨੇ ਇਹਦੇ ਵਿੱਚ ਮਸਾਲੇ ਪਾਉਣੇ ਨੇ: ਸੌਂਫ, ਅਜਵੈਣ, ਕਾਲੀ ਮਿਰਚ, ਜੀਰਾ, ਧਨੀਆ ਤੇ ਥੋੜੀ ਜਿਹੀ ਆਪਾਂ ਨੇ ਲਈ ਆ ਦਾਲਚੀਨੀ, ਦੋ ਵੱਡੀਆਂ ਇਲਾਇਚੀਆਂ ਤੇ ਆ ਮਗਾਂ ਲਈਆਂ ਨੇ ਤਿੰਨ ਕੁ। ਬਾਕੀ ਇਹਦੇ ਵਿੱਚ ਨੂਣ ਤੇ ਮਿਰਚ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਓ। ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਆ ਥੋੜਾ ਜਿਹਾ ਰੋਸਟ, ਯਾਨੀ ਕਿ ਭੁੰਨ ਲੈਂਦੇ ਆ। ਮਸਾਲਾ ਆਪਾਂ ਨੇ ਭੁੰਨ ਲਿਆ ਜੀ, ਤੇ ਹੁਣ ਇਹਨੂੰ ਥੋੜਾ ਜਿਹਾ ਠੰਡਾ ਹੋਣ ਰੱਖ ਲਈ ਰੱਖ ਦਿੰਦੇ ਆ ਤੇ ਫਿਰ ਕਰਦੇ ਆ ਗ੍ਰਾਈਂਡ। ਤੇ ਜੀ ਮਸਾਲਾ ਆਪਾਂ ਨੇ ਗ੍ਰਾਈਂਡ ਕਰ ਲਿਆ। ਜ਼ਿਆਦਾ ਬਰੀਕ ਨਹੀਂ ਕਰਨਾ, ਪਤਾ ਵੀ ਲੱਗੇ ਵੀ ਮਸਾਲਾ ਪਾਇਆ ਹੋਇਆ ਨਿੰਬੂਆਂ ਦੇ ਵਿੱਚ। ਤੇ ਇਹਨੂੰ ਆਪਾਂ ਨੇ ਚੀਨੀ ਦੇ ਵਿੱਚ ਹੀ ਐਡ ਕਰ ਲੈਣਾ, ਕਿਉਂਕਿ ਭਰਨੇ ਨੇ। ਕਈ ਚੀਨੀ ਬਾਅਦ ਚ ਪਾਉਂਦੇ ਨੇ, ਪਰ ਮੈਂ ਸਾਰਾ ਮਸਾਲਾ ਇਕੱਠਾ ਕਰਕੇ ਪਾ ਦਿੰਦੀ ਆ।
ਮੈਂ ਤਾਂ ਸਾਰਾ ਕੁਝ ਇਕੱਠਾ ਹੀ ਸਿੱਟਦਾ ਸੀ ਵਿੱਚ।
ਨਾ, ਉਹ ਭਰਨੇ ਨੇ ਨਾ ਫਿਰ।
ਵਿੱਚ ਭਰ ਹੀ ਜਾਣਾ ਸੀ ਜੇ ਸਿੱਟੋਗੇ।
ਨਾ
ਬੜਾ ਸੋਹਣਾ ਹੋ ਗਿਆ ਸੀਗਾ, ਮੈਂ ਤਾਂ ਹੀ ਪਾਤਾ ਸੀ।
ਵੀ ਨੋ ਨਾਲ ਸੱਸ, ਨੋ ਸੱਸ ਨਾਲ ਜ਼ਬਾਨ ਲੜਾਉਂਦੀ ਆ,
ਨਾ ਮੈਂ
ਲੈ ਲੈ,
ਹਵਾ ਵਿਗੜ ਗਈ ਲੱਗਦੀ ਆ।
ਤੇ ਜੀ ਟੇਸਟ ਅਕੋਰਡਿੰਗ ਪਾਵਾਂਗੇ ਆਪਾਂ
ਕੋਈ ਫਾਇਦਾ ਹੋਇਆ?
ਲੈ ਕੱਟ ਦੇ।
ਨਮਕ ਤੇ ਲਾਲ ਮਿਰਚ।
ਆਹ ਅਚਾਰ ਉਹ ਚੀਜ਼ ਹੁੰਦੀ ਆ ਜਿਹਦੇ 'ਚ ਨਮਕ ਦਾ ਜਮਾਂ ਹੀ ਐਕਸਪੈਰੀਮੈਂਟ ਹੀ ਹੁੰਦਾ ਜਮਾ।
ਥੋੜਾ ਅਚਾਰਾਂ 'ਚ ਹਾਂ, ਬਸ ਅੰਦਾਜ਼ੇ ਨਾਲ ਹੀ ਪਾ ਦਿੰਦੇ ਨੇ।
ਹਾਂਜੀ।
ਇਹ ਹੁੰਦਾ ਜਿਵੇਂ ਪੰਜ ਕਿਲੋ ਪਾਉਣਾ ਹਨਾ, ਫਿਰ ਪੰਜ ਕਿਲੋ ਦੇ ਵਿੱਚ ਤਾਂ ਦੋ ਸਵਾ ਦੋ ਕਿਲੋ ਨਮਕ ਪੈ ਜਾਂਦਾ, ਪੰਜ ਕਿਲੋ ਚੀਨੀ ਪੈ ਜਾਂਦੀ।
ਹਾਂਜੀ।
ਹੁਣ ਆਪਣੇ ਕੋਲ ਕਿਲੋ ਕੁ ਨਿੰਬੂ ਨੇ, ਪਤਾ ਨਹੀਂ ਸ਼ੁਰੂ ਤੋਂ ਹੀ ਹੈ ਨਾ, ਘਰੇ ਘਰੇ ਵੀ ਹੁੰਦੇ ਸੀ ਬਸ।
ਹਾਂਜੀ।
ਹੁਣ ਤਾਂ ਫਿਰ ਵੀ ਚਮਚੇ ਹੋ ਗਏ ਨਾ, ਉਦੋਂ ਤਾਂ ਐਂ ਚੱਲਦਾ ਹੁੰਦਾ ਸੀ ਕੰਮ ਹਰੇਕ ਚੀਜ਼ ਦਾ ਲੱਪ ਨਾਲ ਹੀ।
ਉਹ ਵੀ ਘੈਂਟ ਕੰਮ ਸੀ, ਹਲੇ ਵੀ ਕਈਆਂ ਨੂੰ ਉਵੇਂ ਆਦਤ ਆ।
ਹਾਂ, ਤੇ ਮੈਂ ਇਹ ਥੋੜੀ ਜਿਹੀ ਹਲਦੀ ਵੀ ਇਹਦੇ ਚ ਮਿਕਸ ਕਰਾਂਗੇ, ਹਲਦੀ ਨਾਲ ਟੇਸਟ ਬੜਾ ਵਧੀਆ ਹੁੰਦਾ।
ਕਈ ਨੂੰ ਪਤਾ ਹੀ ਨਹੀਂ ਲੱਗਦਾ। ਕਈਆਂ ਨੂੰ ਵੱਡੇ ਚਮਚੇ ਦੀ ਆਦਤ ਪਈ ਹੁੰਦੀ ਆ, ਉਹਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਤੇ ਬਸ ਜੀ ਕੁਛ ਨਹੀਂ ਹੈਗਾ, ਹੁਣ ਆਪਾਂ ਨੇ ਇਹਨੂੰ ਨਿੰਬੂਆਂ ਦੇ ਵਿੱਚ ਫਿਲ ਕਰ ਦੇਣਾ।
ਮੰਮੀ, ਉਵੇਂ ਸੌਖਾ ਨਹੀਂ ਸੀਗਾ।
ਨਹੀਂ, ਮੈਨੂੰ ਐਵੇਂ ਵਧੀਆ ਲੱਗਦਾ। ਇਹਨੂੰ ਭਰ ਭਰ ਕੇ ਵਰਤਮਾਨ ਧੋ ਕੇ ਰੱਖਿਆ ਹੋਇਆ ਇੱਥੇ ਕੱਚ ਦਾ, ਤੇ ਬਸ ਏਦਾਂ ਭਰ ਦੇਣੇ ਨੇ ਸਾਰੇ, ਐਵੇਂ ਭਰ ਭਰ ਕੇ ਵਿੱਚ ਸਿੱਟੀ ਜਾਣੇ ਨੇ ਇਹਦੇ।
ਪਰ ਮੈਂ ਸਾਰੇ ਕੱਟ ਕੇ ਪਾਤੇ ਸੀਗੇ।
ਹਾਂ, ਤੂੰ ਕੱਟ ਕੇ ਪਾਤੇ ਨਾ ਫਿਰ। ਮੈਂ ਵੀ ਸਾਰੇ ਕੱਢਤੇ, ਪਰ ਇਹਨਾਂ ਦੇ ਇੱਕ ਵੀ ਨਹੀਂ ਛੱਡਿਆ ਹੈਗਾ ਵੀ।
ਉਹ ਕੱਟ ਕੇ ਦਾ ਇਹ ਫਾਇਦਾ, ਖਾਣ ਵਾਲੇ ਬੰਦੇ ਨੂੰ ਸਾਰਾ ਨਿੰਬੂ ਨਹੀਂ ਲੈਣਾ ਪੈਂਦਾ।
ਇਹ ਕਦੇ ਕਦੇ ਜਾ ਕਰਨਾ ਪੈਣਾ, ਇਹ ਬਹੁਤ ਮਿਹਨਤ ਦਾ ਕੰਮ ਆ।
ਹੂੰ, ਕੋਈ ਮਿਹਨਤ ਨਹੀਂ ਹੈਗੀ। ਪਹਿਲਾਂ ਕੱਲੇ ਕੱਲੇ ਕੱਟੇ ਵੀ ਤਾਂ ਹੈਗੇ
ਇਹ ਵੈਸੇ ਇਹ ਦੱਸਿਆ ਤਾਂ ਦੱਸਿਆ ਪਤਾ ਨਹੀਂ ਲੱਗਣਾ ਕਿ ਇਹਨੇ ਨਿੰਬੂ ਆਪਣੇ ਲਈ ਨਹੀਂ ਹੈਗੇ ਨਾ,
ਨਾ, ਆਪਣੇ ਲਈ ਨਹੀਂ ਹੈਗੇ।
ਵੀ ਇਹ ਸਾਹਿਬ ਨੂੰ ਅਚਾਰ ਪਾ ਕੇ ਦੇਣਾ।
ਤਾਂ ਹੀ ਵੱਧ ਮਿਹਨਤ ਲੱਗ ਰਹੀ।
ਡੈਡੀ ਦੇ ਸਾਹਿਬ ਸੀਗੇ ਆਰਮੀ ਵਾਲੇ ਫਰੈਂਡ ਨੇ।
ਅੱਜ ਡੈਡੀ ਉਹਨਾਂ ਕੋਲ ਜਾ ਕੇ ਆਏ ਨੇ,
ਹੂੰ।
ਫਰੈਂਡ ਕੇ ਸੀਨੀਅਰ?
ਸੀਨੀਅਰ ਵੀ ਸੀ, ਫਰੈਂਡ ਵੀ ਸੀਗੇ।
ਫਰੈਂਡ ਵੀ ਸੀਨੀਅਰ ਤੱਕ ਤਾਂ ਫੌਜ ਤੱਕ ਹੁੰਦੇ ਆ, ਜੇ ਫਰੈਂਡ ਤਾਂ ਬਾਹਰ ਤੱਕ ਰਹਿੰਦਾ ਬੰਦਾ।
ਤਾਂ ਜੇ ਸੀਨੀਅਰ ਫਿਰ ਤਾਂ ਉਰੇ ਵੀ ਨਾ ਬੋਲਣ ਉਹ ਚੰਗੀ ਤਰ੍ਹਾਂ। ਉਹ ਬਹੁਤ ਵਧੀਆ ਨੇ, ਉਹਨਾਂ ਦਾ ਸੁਭਾਅ, ਮੈਡਮ ਦਾ ਸੁਭਾਅ ਵੀ ਬਹੁਤ ਵਧੀਆ, ਪਿਆਰ ਕੀ ਬਾਤ ਹੈ।
ਰਾਜਦੀਪ ਵਰਗੇ ਨਹੀਂ ਹੈਗੇ।
ਹੂੰ, ਆਪਾਂ ਨੇ ਉਹਨਾਂ ਨੂੰ ਪਾ ਕੇ ਦੇਣਾ। ਪਿਛਲੀ ਵਾਰੀ ਮੈਂ ਪਾ ਕੇ ਚਲੇ ਗਈ ਸੀ, ਮੇਰੇ ਕੋਲ ਟਾਈਮ ਨਹੀਂ ਸੀਗਾ, ਉਹਨਾਂ ਦੇ ਵਿੱਚ ਰਸ ਇੰਨਾ ਸੀਗਾ ਉਹ ਖਰਾਬ ਹੋ ਗਏ। ਹੁਣ ਫਿਰ ਐਨ ਵਧੀਆ ਪਾ ਕੇ ਦੇਣਾ, ਨਹੀਂ ਸਾਹਿਬ ਨੇ ਕਹਿਣਾ ਵੀ ਤੇਰੇ ਘਰ ਵਾਲੀ ਨੂੰ ਤਾਂ ਅਚਾਰ ਪਾਉਣਾ ਨਹੀਂ ਆਉਂਦਾ ਬਲਵਿੰਦਰ ਸਿੰਘ।
ਪ੍ਰੈਸ਼ਰ ਹੁੰਦਾ, ਪੀਅਰ ਪ੍ਰੈਸ਼ਰ।
ਹਾਂ,
ਨਹੀਂ ਨਹੀਂ, ਆਪਾਂ ਆਪਣੀ ਗਲਤੀ ਕਾਹਨੂੰ ਮੰਨਣੀ ਸੀ, ਕਹਿਣਾ ਸੀਗਾ ਤੁਸੀਂ ਸਾਂਭਿਆ ਨਹੀਂ ਚੱਜ ਨਾਲ।
ਨਾ ਨਾ, ਉੱਥੇ ਤਾਂ ਗਿਆ, ਉਹ ਸਾਹਿਬ ਕੋਲ ਤਾਂ ਗਿਆ ਨਹੀਂ।
ਜਾਂ ਨਿੰਬੂ
ਅੱਛਾ।
ਉਹਦਾ ਜਿੱਦਣ ਮੈਂ ਖੰਬੜੀ, ਉਹਨਾਂ 'ਚ ਇੰਨਾ ਜ਼ਿਆਦਾ ਰਸ ਸੀਗਾ, ਕਿਉਂਕਿ ਆਪਾਂ ਹਮੇਸ਼ਾ ਹੀ ਰਸ ਨਿਚੋੜ ਕੇ ਪਾਉਂਦੇ ਆ, ਉਹਦੇ ਕੱਢ ਕੇ ਰੱਖਿਆ ਹੋਇਆ, ਸ਼ਿਕੰਜਵੀ ਬਣਾ ਕੇ ਪੀ ਲਓ
ਰੁੱਤ ਚਲ ਗਈ।
ਸਵੇਰੇ ਪੀ ਲਾਂਗੇ।
ਬਸ। ਤੇ ਹੁਣ ਆਪਾਂ ਨੇ ਇਹ ਭਰ ਦੇਣਾ।
ਆਪਣੇ ਘਰੇ ਇੰਨੀ ਨਿੰਬੂ ਆ, ਹੋਰ ਤੋੜ ਲਿਆਇਓ।
ਆਹ ਨਿੰਬੂ ਤਾਂ ਹੈਗੇ ਵਿੱਚ।
ਵਧੀਆ ਨੇ ਨਿੰਬੂ ਯਾਰ, ਵਧੀਆ ਲੱਗੇ ਮੈਨੂੰ।
ਹੂੰ, ਨਿੰਬੂ ਬਾਹਲੇ ਸੋਹਣੇ ਨੇ, ਅਚਾਰ ਵਾਲੇ ਨਿੰਬੂ ਨੇ, ਇਹਨਾਂ ਦਾ ਹੀ ਵਧੀਆ ਬਣਦਾ।
ਆ ਅਚਾਰ ਇਹਨਾਂ ਦਾ ਹੀ ਪੈਂਦਾ।
ਇਹਨਾਂ ਨੂੰ ਕਹਿੰਦੇ ਨੇ ਕਾਗਜ਼ੀ ਨਿੰਬੂ।
ਉਹ ਜਿਹੜੇ ਕੈਨੇਡਾ ਕਾਗਜ਼ੀ ਨਿੰਬੂ, ਉਹ ਜਿਹੜੇ ਕੈਨੇਡਾ ਨਿੰਬੂ
ਅੱਛਾ, ਜਿਹੜੇ ਛਿਲ
ਹਾਂਜੀ, ਇਹਨਾਂ ਦੀਆਂ ਵੀ
ਆਉਂਦੇ ਆ।
ਜੇ ਛਿਲਕਾ ਪਤਲਾ ਇਹਨਾਂ ਦਾ ਤਾਂ ਹੀ ਆ।
ਵੈਰਾਈਟੀਆਂ ਹੁੰਦੀਆਂ ਨੇ।
ਹਾਂਜੀ।
ਹਾਂ, ਉਹ ਜਿਹੜੇ ਮੋਟੇ ਹੁੰਦੇ ਨੇ ਆਪਣੇ ਪਾਇਆ ਹੋਇਆ,
ਉਹਨਾਂ ਦਾ ਅਚਾਰ ਦੀ ਗੱਲ ਨਹੀਂ ਬਣਦੀ ਉਹ।
ਪਰ ਨਹੀਂ ਉਹ ਬਹੁਤ ਸਵਾਦ ਆ, ਪਰ ਟਾਈਮ ਹੈ ਬਹੁਤ ਹੈਗਾ, ਦਸ ਸਾਲ ਹੋ ਗਏ ਘੱਟੋ ਘੱਟ ਬਲਵੀਰ।
ਉਹ ਜ਼ਿਆਦਾ ਟਾਈਮ ਪਏ ਰਹੇ ਨਾ ਤਾਂ ਸਹੀ ਹੋ ਗਏ।
ਸੌਣ ਲੱਗੇ ਦੇਖੀ ਤੂੰ ਕਿੰਨੇ ਵਧੀਆ ਨੇ।
ਜਿਵੇਂ ਛੇਤੀ ਗਲ ਜਾਣਗੇ।
ਉਹਦੇ 'ਚ ਮਸਾਲੇ ਐਵੇਂ ਪਾਏ ਹੋਏ ਨੇ ਸਾਰੇ ਮੈਂ, ਇਹਨਾਂ ਨੇ ਛੇਤੀ ਬਣ ਜਾਣਾ।
ਪਰ ਉਹ ਨਾ ਪਲਾਸਟਿਕ ਦੇ ਡੱਬੇ 'ਚ ਪਏ ਨੇ ਇਸ ਕਰਕੇ।
ਪਹਿਲੀ ਵਾਰ ਪਤਾ ਨਹੀਂ ਕਿਹਨੇ ਅਚਾਰ ਪਾਇਆ ਹੋਣਾ ਨਾ। ਆਹੋ, ਕਈ ਬਾਹਲੀਆਂ ਚੀਜ਼ਾਂ ਦੇ ਅਚਾਰ
ਪਾਇਆ ਹੋਣਾ ਕਿਸੇ
ਪਹਿਲਾਂ ਘੜਿਆਂ 'ਚ ਪਾਉਂਦੇ ਹੁੰਦੇ ਸੀ।
ਪਾਉਂਦੇ ਨੇ।
ਪਹਿਲਾਂ ਘੜੇ 'ਚ
ਇੱਕ ਕੱਕੇ ਤੋਂ ਕਿਹੜੀ ਚੀਜ਼ ਦਾ ਅਚਾਰ ਪਾਉਂਦੇ ਨੇ?
ਕਟਹਿਲ।
ਨਹੀਂ, ਕੁਛ ਹੋਰ ਵੀ ਸੀਗਾ।
ਕੁਕੰਬਰ।
ਨਹੀਂ, ਆਪਣੀ ਕੋਈ ਦੇਸੀ ਚੀਜ਼ ਸੀ। ਕੱਕੇ ਤੋਂ ਕਹਿੰਦੇ ਨੇ ਵੀ ਉਹਦਾ ਵੀ ਅਚਾਰ, ਬਹੁਤ ਚੀਜ਼ਾਂ ਦਾ ਅਚਾਰ ਪੈਂਦਾ। ਪਤਾ ਬੇਸਿਕ ਅੰਬ, ਨਿੰਬੂ, ਮਿਰਚ, ਅਦਰਕ ਇਹਨਾਂ ਦੀ ਖਾਂਦੇ ਆ।
ਮੇਰੇ ਕੋਲ ਤੁੱਕਿਆਂ ਦਾ ਵੀ ਪਿਆ, ਖਾ ਲਿਆ ਕਰੋ। ਮੇਰੇ ਕੋਲ ਲਸਣ ਦਾ ਵੀ ਪਿਆ,
ਉਹਨੂੰ ਕੀ ਕਹਿੰਦੇ ਨੇ ਉਹ ਜਿਹੜੇ ਉਹ ਲੱਗਦੇ ਹੁੰਦੇ ਨੇ, ਉਹ ਜਿਹੜੇ ਗੋਲ ਜੇ ਉਹ ਹੁੰਦੇ ਨੇ, ਮਤਲਬ ਉਹ ਰੇਤਲੇ ਇਲਾਕੇ ਜਿਹੇ 'ਚ ਹੁੰਦੇ ਹੈਗੇ, ਕੌੜ ਤੁੰਮੇ।
ਲਸਣ ਦਾ,
ਕੌੜ ਤੁੰਬਿਆਂ ਦਾ ਵੀ ਪਾਉਂਦਾ।
ਉਹਨਾਂ ਦਾ ਅਚਾਰ ਸਿਹਤ ਲਈ ਵਧੀਆ ਹੁੰਦਾ, ਪਰ ਉਹਦੀ
ਡੇਲਿਆਂ ਦਾ ਹੁੰਦਾ ਨਾ,
ਹਾਂ,
ਸਮੈਲ ਬਹੁਤ ਗੰਦੀ ਹੁੰਦੀ।
ਡੇਲਿਆਂ
ਉਹ ਉਹਦੇ ਨਾਲ ਤਾਂ ਫੱਕੀ ਫੁੱਕੀ ਸਵਾਦ ਲੱਗਦੀ ਹੈ ਜ਼ਿਆਦਾ।
ਕਰੌਂਦੇ ਦਾ ਵੀ ਅਚਾਰ ਹੁੰਦਾ ਕਰੌ
ਕਰੌਂਦੇ, ਹਾਂ, ਕਰੌਂਦੇ ਦਾ ਵੀ ਹੁੰਦਾ।
ਅਚਾਰ ਮੰਮੀ ਖਾ ਲੈਂਦੇ ਸੀਗੇ ਉਹਦਾ, ਮੈਂ ਤਾਂ ਨਹੀਂ ਸੀ ਖਾਧਾ ਕਦੇ।
ਕਰੌਂਦੇ ਦਾ ਅਚਾਰ
ਹਮ, ਆਪਣੇ ਪਿਆ ਕਾਹਦਾ, ਮੈਨੂੰ ਪੰਮੀ ਆਂਟੀ ਨੇ ਦਿੱਤਾ ਸੀ ਤੇਰੀ ਨੇ, ਇੱਥੇ
ਕਾਹਦਾ?
ਉਹ ਗਲ ਗਲ ਦਾ।
ਪਿਆ। ਨੋ,
ਹੋਰ
ਗਲਗਲ ਵੀ ਹੋਰੀ ਵੱਡਾ ਨਿੰਬੂ ਦਾ ਹੀ ਭਾਈ ਹੁੰਦਾ ਵੱਡਾ ਸਾਰਾ, ਉਹ ਛਿਲਕਾ ਜਿਹਾ
ਉਹ ਵੀ ਸੀਗਾ, ਗਲ ਗਲ ਦਾ ਵੀ ਦਿੱਤਾ ਸੀਗਾ
ਆ ਇੱਥੇ
ਮੋਟਾ ਹੁੰਦਾ।
ਕਿਸੇ ਨੇ।
ਪਿਆ ਉਹ ਤਾਂ ਮੈਨੂੰ ਹੁਣ ਨਾਂ ਹੀ ਭੁੱਲ ਗਿਆ ਭਾਈ।
ਕਿਹੋ ਜਿਹੀ ਸ਼ੇਪ?
ਗ ਗਲ ਗਲ ਦਾ ਕਿਹਨੇ ਦਿੱਤਾ ਸੀ ਆਪਾਂ ਨੂੰ ਕੇਰਾ?
ਅੰਬ ਅੰਬ ਦੇ ਵਿੱਚ ਮਿਕਸ ਕਰਕੇ ਪਾਉਂਦੇ ਨੇ ਉਹਨੂੰ ਚਾਰ ਲੋਕ।
ਕੇਰਾ ਆਪਣੇ ਘਰੇ ਗਲ ਗਲ ਦਾ ਅਚਾਰ ਸੀਗਾ, ਪਤਾ ਨਹੀਂ।
ਗੱਲ ਗੱਲ ਦੇ ਵਿੱਚ ਕਿੰਨੀ ਗੱਲ ਹੋ ਗਈ।
ਗੱਲ ਗੱਲ ਤਾਂ ਆਪਣੇ ਘਰ ਹੀ ਸੀਗੀ।
ਪਤਾ ਨਹੀਂ।
ਆਪਾਂ ਪਾਇਆ, ਮੈਨੂੰ ਯਾਦ ਆ ਡੈਡੀ ਦਾ ਸੀ ਇੱਕ ਵਾਰ, ਉਹ ਬਹੁਤ ਪੁਰਾਣੀ ਗੱਲ ਆ ਉਹ ਤਾਂ।
ਹਾਂ, ਆਪਣਾ ਹੀ ਸੀਗਾ ਅੰਦਰਲੀ ਗਲੀ 'ਚ ਢੇਊ ਦਾ ਚਾਰ।
ਢੇਊ
ਹਾਂ
ਉਹ ਮਿਕਸ ਅਚਾਰ ਚ ਆਉਂਦਾ ਹੁਣ ਵੀ।
ਉਹ ਵੀ ਮੈਂ ਮੈਂ ਕਦੇ ਨਹੀਂ।
ਹਾਂ, ਉਹ ਬੋਲਦਾ ਹੁੰਦਾ ਸੀ, ਆਹ ਦੇ ਪਿਆ ਇੱਥੇ ਢੇਊ ਦਾ ਚਾਰ, ਅੰਬ ਦਾ ਚਾਰ, ਮਿਰਚਾਂ ਦਾ ਚਾਰ ਭਾਈ ਆਉਂਦਾ ਹੁੰਦਾ।
ਗੋਭੀ ਦਾ ਅਚਾਰ ਵੀ ਮੈਂ ਪਹਿਲੀ ਵਾਰ ਦੇਖਿਆ ਸੀਗਾ, ਮੈਨੂੰ ਹੈਰਾਨੀ ਹੋਈ ਸੀ। ਮੈਂ ਦੇਖ ਕੇ ਮੈਂ ਕਿਹਾ ਇੱਕ ਸਵਾਦ ਪਰ ਹਾਂ, ਪਰ ਮੈਨੂੰ ਸਵਾਦ ਨਹੀਂ ਲੱਗਿਆ ਸੀ, ਮੈਂ ਇੱਕ ਦੋ ਵਾਰ ਹੀ ਖਾਧਾ।
ਗੋਭੀ ਦਾ ਤਾਂ ਬਹੁਤ ਦੇਰ ਦੇ ਪਾਉਂਦੇ ਨੇ ਲੋਕ।
ਅੱਛਾ, ਤੇ ਸਬਜ਼ੀ ਵੱਲ ਸਵਾਦ ਲੱਗਦੀ ਹੈ ਗੋਭੀ ਦੀ।
ਹਾਂ, ਸਬਜ਼ੀ ਬਹੁਤ ਸਵਾਦ ਲੱਗਦੀ ਹੈ।
ਤੇਰੇ ਡੈਡੀ ਨੂੰ ਚਾਰ ਚਾਰ ਦਾ ਚਾਅ ਬਾਹਲਾ ਰਹਿੰਦਾ ਗੋਭੀ ਦੇ ਦਾ।
ਡੈਡੀ ਨੂੰ ਹਰੇਕ ਅਚਾਰ ਦਾ ਚਾਅ ਹੁੰਦਾ, ਇੱਕ ਹੋਰ ਵੀ ਚਾਅ ਹੁੰਦਾ, ਉਹ ਮੈਂ ਦੱਸਣਾ ਨਹੀਂ।
ਹੂੰ,
ਨਾਨ ਵੈਜ ਵਾਲਾ ਜਿਹੜਾ ਪਾਉਂਦੇ ਨੇ,
ਪਿਛਲੀ ਵਾਰ ਮੈਂ ਜਾਣਾ ਸੀ, ਡੈਡੀ ਕਹਿ ਰਹੇ ਸੀ ਛੇਤੀ ਜਾ, ਮੈਂ ਅਚਾਰ ਪਵਾਉਣਾ।
ਅੱਜ ਐਤਕੀ ਵੀ ਭੂਆ ਨਾਲ ਚੱਲ ਰਹੀ ਸੀ ਡਿਸਕਸ ਅੱਜ। ਮੈਂ ਕਿਹਾ ਪਿਛਲੇ ਸਾਲ ਪਾ ਕੇ ਦਿੱਤਾ ਸੀਗਾ।
ਮੈਨੂੰ ਕਰੀ ਜਾ ਛੇਤੀ ਜਾ।
ਹਾਏ ਸੱਚੀ ਹੋ ਕਹਿੰਦੇ, ਮੈਂ ਕਿਹਾ ਹਾਂ,
ਮੈਂ ਕਹਿੰਦੇ ਮੁਰਗਾ ਲੈ ਕੇ ਰੱਖਿਆ ਪਿਆ, ਕਹਿੰਦੇ ਜਾਏਂਗੀ ਜਦੋਂ ਉਹਦਾ ਅਚਾਰ ਪਵਾ ਲੈਣਾ।
ਪਾਪਾ ਕੋਲ ਸੀਗੇ,
ਹਾਂਜੀ।
ਕਈ ਬੱਕਰੇ ਦਾ ਪਾਉਂਦੇ ਨੇ, ਅਲੱਗ ਅਲੱਗ ਅਚਾਰ ਨੇ।
ਅੱਗੇ ਚਾਚੇ ਨੂੰ ਪਾ ਕੇ ਦਿੱਤਾ ਸੀ ਤੇਰੇ ਨੂੰ।
ਹੁਣ ਤਾਂ ਡੰਗਰਾਂ ਲਈ ਵੀ ਅਚਾਰ ਹੀ ਆ ਸਿਆਲੇ 'ਚ, ਉਹ ਵੀ ਚੱਲਦਾ।
ਹਾਂ, ਡੰਗਰਾਂ ਲਈ ਵੀ ਤਾਂ ਉਹਦਾ ਅਚਾਰ ਹੀ ਪੈਂਦਾ ਆ।
ਆਪਾਂ ਨੇ ਜੀ ਸਾਰੇ ਨਿੰਬੂਆਂ ਦੇ ਵਿੱਚ ਮਸਾਲਾ ਭਰਤਾ। ਡੱਬਾ ਆਪਾਂ ਨੇ ਆ ਧੋਤਾ ਸੀਗਾ, ਇਹ ਗਿੱਲਾ, ਇਹ ਛੋਟਾ ਵੈਸੇ, ਤੇ ਹੁਣ ਮੇਰੀ ਸਲਾਹ ਵੀ ਇਹਦੇ ਵਿੱਚ ਪਾ ਕੇ ਰੱਖ ਦਿੰਨੇ ਆ। ਸ਼ੱਕਰ ਤੇ ਚੀਨੀ ਵਾਲਾ ਡੱਬਾ ਸੀਗਾ, ਤੇ ਫਿਰ ਲਿਆ ਕੇ ਆਪਾਂ ਕੱਚ ਦੇ ਡੱਬੇ 'ਚ ਪਾ ਲਾਂਗੇ। ਬਸ ਇਹਨਾਂ ਨੂੰ ਏਦਾਂ ਸਿੱਧੇ ਹੀ ਰੱਖ ਦੇਣਾ। ਉਹ ਵਿਚਾਰੇ ਹਾਏ, ਉਹਨਾਂ ਦਾ ਕਿੰਨਾ ਦਿਲ ਲੁੱਟਣਾ ਭੈਣ ਜੀ ਉਹਨਾਂ ਦਾ।
ਚਲ ਦੁਬਾਰਾ ਹੋ ਜਾਊਗਾ। ਚੱਲ ਫੇਰ ਕਰ ਲਾਂਗੇ ਜਨਵਰੀ ਫਰਵਰੀ ਚ।
ਦੁਬਾਰਾ ਕਰ ਲਓ।
ਤੇ ਜੀ ਜਿਹੜਾ ਆਪਣੇ ਕੋਲ ਮਸਾਲਾ ਬਚਿਆ ਹੋਇਆ ਸੀ ਉਹ ਵੀ ਸਾਰਾ ਵਿੱਚ ਐਡ ਕਰ ਦਿੰਦੇ ਆ। ਤੇ ਸਵੇਰੇ ਆਪਾਂ ਇਹਨੂੰ ਰੱਖਾਂਗੇ ਧੁੱਪੇ, ਪੰਜ ਸੱਤ ਦਿਨ ਨੂੰ ਧੁੱਪੇ ਰੱਖੋ ਤੇ ਹਿਲਾਉਂਦੇ ਰਹੋ। ਜਦੋਂ ਚੀਨੀ ਵਗੈਰਾ ਖੁਰ ਜਾਂਦੀ ਹੈ ਸਾਰੀ, ਤੇ ਫਿਰ ਚੱਕ ਕੇ ਆਪਣੀ ਜਿਹੜੀ ਜਗ੍ਹਾ ਤੇ ਰੱਖਣਾ ਰੱਖ ਸਕਦੇ ਹੋ।